ਓ ਜੀ ਬੰਦੋ ਤੁਹਾਨੂੰ ਜਿਹੜਾ ਖੇਤਰ ਖਾਗਾ ਉਹ ਬੰਦੋ ਆ ਸਾਡੀ ਮਦਦ ਕਰੋ ਜੀ ਬੰਦੋ ਥਾੜੇ ਦੇ ਵਿੱਚ ਕਰਦੇ ਜੀ ਕਰਦੇ ਨਾ ਸੁਣੋ ਪਹਿਲਾਂ ਉਹ ਸਾਡੀ ਲੋਟ ਉਹ ਜੀ ਸਰਕਾਰ ਨੂੰ ਆਪਾਂ ਬਟਾ ਦੇਣਾ ਸਾਹਿਬ ਵੀ ਲੱਗ ਜਾ ਬੇਨਤੀ ਸੁਣੋ ਆਪਾਂ ਤੁਹਾਨੂੰ ਰਿਕਵੈਸਟ ਕਰਦੇ ਆ ਉਹ ਚਾਹੇ ਜਾਉਂਗਾ ਲਾਈਵ ਕਰੋ ਸਿਰ ਰਿਕਵੈਸਟ ਕਰਦੇ ਆ ਦੇਖੋ ਵੀ ਪਾਰਟੀ ਦੇ ਬੰਦੇ ਸਾਨੂੰ ਵਿਚਾਰ ਨਹੀਂ ਕਰਨ ਦੇਉਂਦੇ ਕੋਈ ਨਹੀਂ ਕੋਈ ਬਣੀ ਆਪਾਂ ਸਾਡੇ ਨਾਲ ਬੋਲ ਨਹੀਂ ਦੇਂਦੇ ਉਹ ਸਾਰੇ ਵੇਖ ਲੋ ਇਹਨਾਂ ਦੇ ਜਿਹੜੇ ਬਾਡੀ ਆਪ ਨੂੰ ਨਹੀਂ ਕਰਦੇ ਤੱਕ ਬੋ ਨਹੀਂ ਕਰਦੇ ਸੰਭਾਲਣਾ ਵਗੈਰਾ ਜਦੋਂ ਖਾਣ ਦੀ ਜਦੋਂ ਤੁਸੀਂ ਬੋਲ ਸਰ ਇਹਨਾਂ ਦਾ ਕਰਦਾ ਨਾ ਫਿਰ ਦਿਲ ਦਾ ਕਰੂ ਤੁਸੀਂ ਪਿੰਟਾ ਪਿੰਟਾ ਕਰਦਾ ਕੋਈ ਗੱਲ ਨਹੀਂ ਬਾਡੀ ਸ਼ਾ ਕਰਦੇ ਭਾਈ ਲਾਈਵ ਚ ਸੁਣਾ ਦਸੋ ਨਾ ਜੋ ਤੁਸੀਂ ਥੱਕੀ ਮਾਰ ਕੇ ਇਦਾਂ ਕਰ ਲਓ ਉਹ ਨਹੀਂ ਕਰਦੇ ਕੰਮਾ ਕਿਉਂ ਤੱਕਾ ਬੰਦ ਕਰਦੇ ਡੀ ਕੇ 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 ਦਾ 210 ਦਸੋ ਲਾਈਵ ਚ ਚਲਾਉਂਦੇ ਡਾਕਟਰ ਨਾਲ ਸੁਣ ਲਾਈਵ ਚਲਾ ਕਰਕੇ ਜਾਣਗੇ ਸਾਰੇ ਆ ਜਾ ਯਾਰ ਤੂੰ ਪਾਰਟੀ ਦਾ ਕੰਮ ਕੀਤਾ ਯਾਰ ਪਤਾ ਸਦਾ ਕੋਣ ਮਾਰਨੇ ਤੂੰ ਬੇਟਾ ਹਾਂ ਨਾ ਤੂੰ ਜਬਾਨ ਕੀ ਕੀਤੀ ਸੀ ਉਹ ਸਾਰੇ ਕਿੰਨੇ ਚਲਦੇ ਜਬਾਨ ਸਹੀ ਤੋਂ ਮਿਸਟੇਕ ਹੋ ਗਈ ਤੇ ਹੌਣ ਛੋਲਦੇ ਆ ਉਹ ਕਿਵੇਂ ਛੋਲਦੇ ਆ ਜੀ ਬੇਨਤੀ ਸੁਣ ਲੈ ਉਹ ਇੱਥੇ ਚਾਪੀ ਆਂਦਾ ਛੋਲ ਲੈ ਨਾ ਰੱਬ ਲਾਈ ਵੇਰ ਖੋਲਾ ਤੇ ਕੋਈ ਨਹੀਂ ਜਾਂਦਾ ਯਾਰ ਤੂੰ ਛੇੜ ਨਾ ਦੱਦ ਤੂੰ ਛੱਡ ਕੇ ਦੱਦ ਸੁਣ ਕੇ ਜਾਨ ਮੇਰੀ ਚਾਹ ਨਹੀਂ ਕਰਦਾ ਸਭ ਤੁਸੀਂ ਆਪਣੀਆਂ ਮਾਂ ਦੇ ਯਾਰ ਇੱਕ ਮਿੰਟ ਦਾ ਸਭ ਇੱਕ ਮਿੰਟ ਵਾਲੇ ਜੱਗੇ ਕਹ ਯਾਰ ਇਹ ਛੋਲਣ ਨੇ ਆ اے گڈ ویسٹیا ਇੱਕ ਘਰ ਘਰਾ ਜਾ ਯਾਰ ਆਪਾਂ ਉਹਨਾਂ ਜਾਂ ਪੀ ਲੈਣੇ ਲੱਗੋ ਕੋਈ ਮਦਰ ਸਾਹਿਬ ਜਾ ਫਿਰਦੇ ਜਾ ਦੂਰ ਜਿੰਨਾਂ ਨੇ ਪਾਣੀ ਪੰਜਾਬ ਉਹਨਾਂ ਜਾਂ ਕਿਸੇ ਦਾਮੇ ਨੇ ਯਾਰ ਲੱਗਦੀ ਪੋਈ ਤੂੰ ਫਿਰਦੇ ਯਾਰ ਇੱਕ ਸਰ ਇੱਟਾ ਦਮਕੇ ਮਾਰਾ ਗੱਲ ਨਹੀਂ ਬਣਦੀ ਤੂੰ ਕਾਹਦਾ ਦਮਕੇ ਮਾਰਾ ਗੱਲ ਨਹੀਂ ਬਣਦੀ ਸੁਣਦੇ ਨਾ ਆਹ ਦੇਖੋ ਭਾਜੀ ਆਹ ਵੇਖੋ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ ਵੇਖੋ ਸਾਡੀ ਗੱਲ ਵੀ ਨਹੀਂ ਸੁਣਦੇ ਪਏ ਆ ਆ ਆ ਆਦਮੀ ਦਾ ਧਾਰੀਵਾਲ ਸਿੰਘ ਭੂਤਨਪੁਰੇ ਦੇ ਵਿੱਚ ਆ ਅਸੀਂ ਕੁਝ ਸਵਾਲ-ਜਵਾਬ ਕਰਨੇ ਆ ਪਰ ਇਹ ਸਵਾਲ-ਜਵਾਬ ਨਹੀਂ ਸਾਡੀ ਸੁਣਦੇ ਬਾਦ ਸਾਡੀ ਗੱਲ ਬਾਤ ਸੁਣੋ ਚਾਹ ਪੀ ਲਾਂਗੇ ਤੇਰੀ ਸੁਣ ਲੱਗਿਆ ਉਹ ਡੰਗਲਾ ਬਣਾ ਕੇ ਖੜੇ ਲੋਕ ਲਗਾ ਦੇ ਉਹ ਕੈਂਪ ਲਗਾਉਣਾ ਸਰ লাইਵ ਨਾਲ ਪਰ ਜਾ ਪਰ ਜਾ ਉਹ লাইਵ ਤੇ ਸਾਡੇ ਨਾਲ ਗੱਲ ਵੀ ਨਹੀਂ ਕਰਦੇ ਨਾ ਲਾਈਵ ਚਲਾਉਣਾ ਲਟਰਾਉਣਾ ਲਾਈਵ ਕੋ ਚਲਾਉਂਦੇ ਆ ਹਾਂ ਮੈਂ ਲਾਈਵ ਚਲਾਉਣਾ ਗੱਲ ਨਹੀਂ ਬੋਲੋ ਆਮ ਆਜ਼ਮੀ ਪਾਰਟੀ ਬੋਲੋ ਆਮ ਆਜ਼ਮੀ ਪਾਰਟੀ